Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਹਾਂ, ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। Delhi ਦੇ ਵਿੱਚ ਧਮਾਕਾ ਹੋਇਆ, ਕਿੰਨੇ ਵਿਅਕਤੀ ਮਾਰੇ ਗਏ ਨੇ, ਧਮਾਕਾ ਕਿਹਨੇ ਕੀਤਾ, ਕੀ ਹੈ ਇਸ ਦੇ ਵਿੱਚੋਂ ਲੱਭਿਆ ਹੁਣ ਤੱਕ?
ਸਿੰਘ ਸਾਹਿਬ, ਗੱਲ ਇਹ ਜੀ ਕਿ ਛੇ ਵੱਜ ਕੇ ਤੇ ਬਵੰਜਾ ਮਿੰਟ ਦੇ ਉੱਤੇ, ਯਾਨੀ ਕਿ ਹੁਣ ਤੋਂ ਕੁਝ ਘੰਟੇ ਪਹਿਲਾਂ ਆਥਣ ਦਾ ਵੇਲਾ ਛੇ ਵੱਜ ਕੇ ਬਵੰਜਾ ਮਿੰਟ, ਉਦੋਂ Delhi ਦੇ ਵਿੱਚ ਲਾਲ ਕਿਲ੍ਹੇ ਦੇ ਕੋਲੇ ਇੱਕ ਚਲਦੀ ਹੋਈ ਤੁਰਦੀ ਹੋਈ ਕਾਰ ਦੇ ਵਿੱਚ ਧਮਾਕਾ ਹੋਇਆ। ਇਸ ਧਮਾਕੇ ਦੇ ਵਿੱਚ ਹੁਣ ਤੱਕ ਗਿਆਰਾਂ ਲੋਕਾਂ ਦੀ ਮੌਤ ਹੋਈ ਆ। ਮੀਡੀਆ ਦਾ ਇੱਕ ਹਿੱਸਾ ਕਹਿੰਦਾ ਗਿਆਰਾਂ ਲੋਕਾਂ ਦੀ ਮੌਤ, ਇੱਕ ਹਿੱਸਾ ਇਹ ਗੱਲ ਕਹਿੰਦਾ ਜੀ ਅੱਠ ਲੋਕਾਂ ਦੀ ਮੌਤ, ਚੌਵੀ ਲੋਕ ਜ਼ਖਮੀ ਹੋਏ ਆ। Delhi, ਮੁੰਬਈ, ਰਾਜਸਥਾਨ, ਯੂਪੀ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਅਗਲੀ ਗੱਲ ਹੈ ਜੀ ਕਿ ਅਮਿਤ ਸ਼ਾਹ ਜਿਹੜੇ ਭਾਰਤ ਦੇ ਗ੍ਰਹਿ ਵਿਭਾਗ ਦੇ ਮੰਤਰੀ, ਉਹ ਹਸਪਤਾਲ ਦੇ ਵਿੱਚ ਵੀ ਪਹੁੰਚੇ, ਹੁਣ ਇਸ ਵੇਲੇ ਹਸਪਤਾਲ ਆ, ਘਟਨਾ ਵਾਲੀ ਸਥਾਨ ਦੇ ਉੱਤੇ ਵੀ ਪਹੁੰਚੇ ਹੋਏ ਆ। ਪਰ ਇਹ ਧਮਾਕਾ ਕਿਉਂ ਹੋਇਆ, ਇਹ ਧਮਾਕਾ ਕਿਹਨੇ ਕੀਤਾ, ਸਵਾਲ ਇਹ ਆ। ਇਹ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ, ਐਨ ਆਈ ਏ, ਐਨ ਐਸ ਜੀ ਤੇ ਹੋਰ ਜਿਹੜੀਆਂ ਟੀਮਾਂ ਪਹੁੰਚ ਚੁੱਕੀਆਂ। ਇੱਕ ਤਾਂ ਇਹਨੂੰ ਅੱਤਵਾਦੀ ਐਂਗਲ ਤੋਂ ਲਿਆ ਜਾ ਰਿਹਾ ਵੀ ਸ਼ਾਇਦ ਉਹਨਾਂ ਦੇ ਵੱਲੋਂ ਧਮਾਕਾ ਕੀਤਾ ਗਿਆ। ਦੂਜਾ ਇਹਦਾ ਐਂਗਲ ਇਹ ਦੱਸਿਆ ਜਾ ਰਿਹਾ ਵੀ ਕਿਤੇ ਸੀ ਐਨ ਜੀ ਦੇ ਕਰਕੇ ਗੱਡੀ 'ਚ ਧਮਾਕਾ ਨਾ ਹੋਇਆ ਹੋਵੇ। ਇੱਕ ਗੱਡੀ ਵਿੱਚ ਧਮਾਕਾ ਹੋਇਆ, ਉੱਥੇ ਖੜੀਆਂ ਕਈ ਹੋਰ ਗੱਡੀਆਂ ਸੜ ਕੇ ਸੁਆਹ ਹੋਈਆਂ, ਲੋਕਾਂ ਦੀ ਮੌਤਾਂ ਬੜੀਆਂ ਹੋਈਆਂ। ਸੋ ਇਹ ਹੁਣ ਪੜਤਾਲ ਦਾ ਵਿਸ਼ਾ। ਪਰ ਇਹ ਉਸ ਵੇਲੇ ਧਮਾਕਾ ਹੋਇਆ ਜਦੋਂ ਸਿੰਘ ਸਾਹਿਬ ਕੱਲ੍ਹ ਨੂੰ ਸਵੇਰੇ ਸੱਤ ਵਜੇ ਵੋਟਾਂ ਪੈਣੀਆਂ ਇੱਕ ਸੌ ਬਾਈ ਸੀਟਾਂ ਦੇ ਲਈ ਬਿਹਾਰ ਦੇ ਵਿੱਚ, ਜਦੋਂ ਵੋਟਾਂ ਪੈਣੀਆਂ ਤਰਨਤਾਰਨ ਦੇ ਵਿੱਚ ਇੱਕ ਜ਼ਿਮਨੀ ਸੀਟ ਦੇ ਲਈ। ਸੋ ਇਹਦੇ ਪਿੱਛੇ ਹੋਰ ਕੋਈ ਕੜੀ ਨਾ ਜੁੜੀ ਹੋਵੇ, ਇਹਦੇ ਹੁਣ ਵੱਖ-ਵੱਖ ਐਂਗਲਾਂ ਤੋਂ ਪੜਤਾਲ ਚੱਲ ਰਹੀ ਹੈ ਜੀ।
ਕਿਸੇ ਨੇ ਜ਼ਿੰਮੇਵਾਰੀ ਲਈ ਆ?
ਨਹੀਂ ਜੀ, ਹਾਲੇ ਤੱਕ ਸਿੰਘ ਸਾਹਿਬ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ, ਹਾਲੇ ਤੱਕ ਇਹ ਬਿਲਕੁਲ ਜ਼ਿੰਮੇਵਾਰੀ ਖਬਰ ਨਹੀਂ ਆਈ। ਤੇ ਹੋਇਆ ਕੀ ਆ, ਮੈਂ ਥੋੜ੍ਹਾ ਜਿਹਾ ਵਿਸਥਾਰ ਹੋਰ ਦੱਸ ਦਿੰਦਾ। ਕਾਰ ਦੇ ਵਿੱਚ ਤੇਜ਼ ਧਮਾਕਾ ਹੋਇਆ, ਦਸ ਤੋਂ ਵੱਧ ਗੱਡੀਆਂ ਸੜੀਆਂ, ਚੌਵੀ ਲੋਕ ਜ਼ਖਮੀ ਆ ਤੇ ਐਲ ਐਨ ਜੇ ਪੀ ਹਸਪਤਾਲ ਦੇ ਵਿੱਚ ਭਰਤੀ ਕੀਤੇ ਗਏ ਲੋਕ। Delhi ਦੇ ਵਿੱਚ ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ ਇੱਕ ਦੇ ਕੋਲੇ ਇਹ ਧਮਾਕਾ ਹੋਇਆ। ਇਹ ਜਗ੍ਹਾ ਚਾਂਦਨੀ ਚੌਕ ਤੇ ਲਾਲ ਕਿਲ੍ਹੇ ਦੇ ਬਿਲਕੁਲ ਨੇੜੇ ਆ, ਜਿੱਥੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਘੁੰਮਦੇ ਫਿਰਦੇ ਆ। ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਮੁਤਾਬਕ ਕਾਰ ਦੇ ਵਿੱਚ ਧਮਾਕਾ ਛੇ ਵੱਜ ਕੇ ਬਵੰਜਾ ਮਿੰਟ ਦੇ ਵੇਲੇ ਆਥਣੇ ਹੋਇਆ। Delhi ਫਾਇਰ ਡਿਪਾਰਟਮੈਂਟ ਨੂੰ ਪਹਿਲੀ ਕਾਲ ਸੱਤ ਵੱਜ ਕੇ ਤੇ ਸੋਲਾਂ ਮਿੰਟ ਤੇ ਗਈ ਹੈ।
ਟਹਿਣਾ ਜੀ, ਤੁਸੀਂ ਇੱਕ ਖਬਰ ਦਿੱਤੀ ਸੀ ਕਿ ਇੱਕ ਕੋਈ ਸਪੈਨਿਸ਼ ਕੁੜੀ ਵੋਟ ਪਾ ਗਈ ਆ ਜਾਂ ਵੋਟਾਂ ਉਹਦੀਆਂ ਪਈਆਂ ਨੇ। ਇਹ ਕਾਫੀ ਵੱਡਾ ਘਪਲਾ ਲੱਗਦਾ ਸੀ ਤੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਗਾਂਧੀ, ਉਹਨਾਂ ਨੇ ਇਸ ਗੱਲ ਨੂੰ ਕਾਫੀ ਚੁੱਕਿਆ ਸੀ ਤੇ ਲੋਕਾਂ ਦਾ ਧਿਆਨ ਇੱਧਰ ਬਹੁਤ ਕੇਂਦਰਿਤ ਹੋ ਗਿਆ ਸੀ। ਸੋ ਕੁਝ ਕੁ ਆਪੋਜੀਸ਼ਨ ਦੇ ਲੋਕ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਹੁਣ ਧਿਆਨ ਸਾਰਾ ਹਟ ਗਿਆ ਉੱਧਰੋਂ, ਇਹ ਸਾਰਾ ਧਿਆਨ ਇੱਧਰ ਚਲਾ ਗਿਆ ਹੈ। ਜਦ ਜਦ ਵੀ ਕੋਈ ਇਹੋ ਜਿਹੀ ਗੱਲਬਾਤ ਵਾਪਰੀ ਹੈ ਤਾਂ ਧਮਾਕੇ ਹੋਣ ਲੱਗ ਪੈਂਦੇ ਨੇ। ਇਹ ਕੌਣ ਫੋਰਸਸ ਨੇ, ਕੀ ਹੈ, ਇਸ ਬਾਰੇ ਤੁਹਾਨੂੰ ਵੀ ਕੋਈ ਪਤਾ ਲੱਗਾ?
ਦੇਖੋ ਸਿੰਘ ਸਾਹਿਬ, ਗੱਲ ਅਸਲ ਦੇ ਵਿੱਚ ਇਹ ਆ ਵੀ ਜਿਹੜੀ ਇਹ ਕੁੜੀ ਆ ਨਾ, ਇਹ ਕੁੜੀ ਹੈਗੀ ਜੀ ਬ੍ਰਾਜ਼ੀਲ ਦੀ।
ਹੂੰ
ਜਦੋਂ ਅਸੀਂ ਰਾਹੁਲ ਗਾਂਧੀ ਦੀ ਪ੍ਰੈਸ ਕਾਨਫਰੰਸ ਦੇ ਬਾਰੇ ਖਬਰ ਸਾਂਝੀ ਕੀਤੀ ਸੀਗੀ red fm ਦੇ ਉੱਤੇ ਪਰਿਵਾਰਕ ਜੀਆਂ ਦੇ ਨਾਲ ਕੁਝ ਦਿਨ ਪਹਿਲਾਂ, ਇੱਕ ਘੰਟਾ ਤੇ ਕੁਝ ਮਿੰਟ ਪ੍ਰੈਸ ਕਾਨਫਰੰਸ ਕੀਤੀ ਸੀਗੀ ਜੀ, ਉਹਨਾਂ ਪ੍ਰੈਜੈਂਟੇਸ਼ਨ ਵੀ ਦਿਖਾਈਆਂ ਰਾਹੁਲ ਗਾਂਧੀ ਨੇ। ਉਦੋਂ ਇਹ ਗੱਲ ਕਹੀ ਸੀ ਕਿ ਹਰਿਆਣੇ ਦੀ ਚੋਣ ਦੇ ਵਿੱਚ ਪੱਚੀ ਲੱਖ ਵੋਟਾਂ ਜਿਹੜੀਆਂ ਉਹ ਚੋਰੀ ਹੋਈਆਂ। ਇਹ ਜਿਹੜੀ ਬ੍ਰਾਜ਼ੀਲ ਦੀ ਕੁੜੀ ਆ, ਨਾਂ ਨਹੀਂ ਸੀ ਲਿਆ ਵੀ ਇਸ ਮਾਡਲ ਦੀ ਫੋਟੋ ਲਾ ਕੇ ਸੋਨੀਪਤ ਦੇ ਰੀਆ ਖੇਤਰ ਦੇ ਵਿੱਚ ਦਸ ਬੂਥਾਂ ਦੇ ਉੱਤੇ ਬਾਈ ਥਾਵਾਂ ਤੇ ਵੋਟ ਪਾਈ ਆ ਇਸ ਬ੍ਰਾਜ਼ੀਲ ਮਾਡਲ ਦੇ ਨਾਂ ਦੇ ਉੱਤੇ। ਤੇ ਫੋਟੋ ਦੇ ਨਾਂ ਦੇ ਉੱਤੇ ਫੋਟੋ ਸੀ ਇਹਦੀ, ਕਿਸੇ ਥਾਂ ਦੇ ਉੱਤੇ ਸਵੀਟੀ, ਕਿਸੇ ਥਾਂ ਤੇ ਸੀਮਾ, ਕਿਸੇ ਥਾਂ ਤੇ ਜਾਨਵੀ, ਕੁਛ ਇਸ ਤਰੀਕੇ ਨਾਲ ਬਣਾ ਕੇ ਇਹਦੀਆਂ ਵੋਟਾਂ ਪਾਈਆਂ। ਫਿਰ ਉਸ ਤੋਂ ਬਾਅਦ ਇਸ ਕੁੜੀ ਨੇ ਗੱਲ ਕਹੀ ਸੀ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਮੈਂ ਤਾਂ ਕਦੇ ਇੰਡੀਆ ਆਈ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਮੇਰੇ ਨਾਂ ਤੇ ਕੀ ਹੋਈ ਜਾਂਦਾ। ਤੇ ਅੱਜ ਇਹਨੇ ਕੁਝ ਕੁ ਖੁੱਲ੍ਹੇ ਖੁਲਾਸੇ ਕੀਤੇ ਆ। ਇਹ ਕਹਿੰਦੀ ਦੇਖੋ ਜੀ, ਨਾ ਤਾਂ ਮੇਰਾ ਇੰਡੀਆ ਦੀ ਪੋਲਿਟਿਕਸ ਦੇ ਵਿੱਚ ਕੋਈ ਇੰਟਰਸਟ ਆ, ਨਾ ਮੈਨੂੰ ਗਿਆਨ ਆ ਵੀ ਇਹ ਹੋਈ ਕੀ ਜਾਂਦਾ, ਮੇਰੇ ਨਾਂ ਦੀ ਵਰਤੋਂ ਤੇ ਦੁਰਵਰਤੋਂ ਕਿਉਂ ਕੀਤੀ ਗਈ ਆ, ਮੈਨੂੰ ਤਾਂ ਉਹ ਕਹਿੰਦੀ ਜੀ ਇਸ ਗੱਲ ਦੀ ਸਮਝ ਨਹੀਂ ਆ ਰਹੀ। ਦੂਜੀ ਗੱਲ ਮਹੱਤਵਪੂਰਨ ਉਹਨੇ ਕਹੀ ਆ ਵੀ ਮੈਨੂੰ ਤਾਂ ਡਰ ਆ ਵੀ ਕਿਤੇ ਮੈਂ ਕਿਸੇ ਹੋਰ ਪਚੜੇ ਦੇ ਵਿੱਚ ਨਾ ਫਸ ਜਾਂ। ਉਹ ਕਹਿੰਦੀ ਮੈਂ ਆਪਣੇ ਵਕੀਲਾਂ ਦੇ ਨਾਲ ਵੀ ਗੱਲਬਾਤ ਕੀਤੀ ਆ, ਹਾਲੇ ਤੱਕ ਉਹ ਕਹਿੰਦੀ ਬ੍ਰਾਜ਼ੀਲ ਦੇ ਵਿੱਚ ਇਹ ਖਬਰ ਨਹੀਂ ਪਹੁੰਚੀ, ਪਰ ਜੇ ਇੱਥੇ ਵੀ ਪਹੁੰਚੀ ਫਿਰ ਮੈਨੂੰ ਵਕੀਲਾਂ ਦਾ ਸਹਾਰਾ ਲੈਣਾ ਪੈਣਾ। ਤੀਜੀ ਗੱਲ ਇਹਨੇ ਮਹੱਤਵਪੂਰਨ ਹੋਰ ਕਹੀ ਆ, ਉਹ ਕਹਿੰਦੀ ਜੀ ਕਿ ਮੈਂ ਕਦੇ ਵੀ ਮਾਡਲ ਨਹੀਂ ਰਹੀ, ਮੈਂ ਹੇਅਰ ਡਰੈਸਰ ਹਾਂ, ਮੈਂ ਰਾਹੁਲ ਗਾਂਧੀ ਨੂੰ ਵੀ ਨਹੀਂ ਜਾਣਦੀ, ਮੈਨੂੰ ਨਹੀਂ ਪਤਾ ਇੰਡੀਆ ਦੇ ਵਿੱਚ ਕੀ ਹੁੰਦਾ, ਮੇਰਾ ਕੋਈ ਇੰਟਰਸਟ ਨਹੀਂ ਇਸ ਮਸਲੇ ਦੇ ਵਿੱਚ, ਆ ਮੇਰੀ ਖਿੱਚਾ ਧੂਹੀ ਪਤਾ ਨਹੀਂ ਕਿਹੜੀ ਗੱਲੋਂ ਕੀਤੀ ਗਈ ਹੈ ਜੀ।
ਹੂੰ ਹੂੰ ਪਰ ਉਹਦੇ ਵੱਲੋਂ ਹੁਣ ਧਿਆਨ ਹਟ ਗਿਆ ਸਾਰਾ।
ਬਿਲਕੁਲ ਜੀ, ਹੁਣ ਤਾਂ ਹਟੇ ਹੀ ਹੈ। ਦੇਖੋ ਜਿਹੜੀਆਂ ਖਬਰਾਂ ਹੁੰਦੀਆਂ ਨਾ ਜੀ, ਅੱਜ ਕੱਲ੍ਹ ਤਾਂ ਇੰਡੀਆ ਦੇ ਵਿੱਚ ਖਬਰ ਦੀ ਉਮਰ ਹੀ ਦੋ ਦਿਨ ਰਹਿ ਗਈ ਆ।
ਹੂੰ
ਚੰਗੀ ਖਬਰ ਹੋਵੇ, ਮਾੜੀ ਖਬਰ ਹੋਵੇ, ਦੂਜੇ ਤੀਜੇ ਦਿਨ ਤਾਂ ਲੋਕ ਹੋਰ ਭਾਲਣ ਲੱਗ ਜਾਂਦੇ ਆ ਵੀ ਵਿੱਚੋਂ ਹੁਣ ਹੋਰ ਕੀ ਨਿਕਲ ਕੇ ਆਉਂਦਾ, ਉਹ ਤਾਂ ਗੱਲ ਪੁਰਾਣੀ ਹੋ ਗਈ ਹੈ ਜੀ।
ਇੱਕ ਜਿਹੜੀ ਤੁਸੀਂ ਖਬਰ ਦੱਸ ਰਹੇ ਹੋ ਕਿ ਫਿਲਮ ਅਦਾਕਾਰ ਧਰਮਿੰਦਰ ਵੈਂਟੀਲੇਟਰ ਤੇ ਨੇ, ਸਾਨੂੰ ਦੱਸੋ ਕੀ ਹਾਲਤ ਆ ਉਹਨਾਂ ਦੀ, ਕਿੱਥੇ ਨੇ ਉਹ?
ਉਹਨਾਂ ਦੀ ਹਾਲਤ ਜੀ ਇਸ ਵੇਲੇ ਚਿੰਤਾਜਨਕ ਆ। ਫਿਲਮ ਅਦਾਕਾਰ ਧਰਮਿੰਦਰ ਜਿਨ੍ਹਾਂ ਦਾ ਬਹੁਤ ਵੱਡਾ ਨਾਂ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਉਹਨਾਂ ਦੀ ਇਸ ਵੇਲੇ ਸਥਿਤੀ ਹੈ ਜਿਹੜੀ ਸਾਹ ਦੇ ਵਿੱਚ ਤਕਲੀਫ ਆਈ ਉਹਨਾਂ ਨੂੰ ਸਾਹ ਲੈਣ ਦੇ ਵਿੱਚ, ਇਸ ਕਰਕੇ ਮੁੰਬਈ ਦੇ ਬਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉਹਨਾਂ ਨੂੰ। ਤੇ ਜਦੋਂ ਆਪਾਂ ਇਹਨਾਂ ਖਬਰਾਂ ਦੀ ਇਸ ਵੇਲੇ ਸਾਂਝ ਪਾ ਰਹੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ, ਉਹ ਵੈਂਟੀਲੇਟਰ ਦੇ ਉੱਤੇ ਆ। ਬਰੀਚ ਕੈਂਡੀ ਹਸਪੀਟਲ ਮੁੰਬਈ ਦੇ ਵਿੱਚ ਉਹ ਵੈਂਟੀਲੇਟਰ ਦੇ ਉੱਤੇ ਆ ਤੇ ਡਾਕਟਰਾਂ ਨੇ ਗੱਲ ਕਹੀ ਆ ਕਿ ਬਹੱਤਰ ਘੰਟੇ ਕ੍ਰਿਟੀਕਲ ਆ, ਬਹੱਤਰ ਘੰਟੇ ਚਿੰਤਾ ਦੇ ਵਿੱਚ ਵਾਧਾ ਕਰਨ ਵਾਲੇ ਆ ਤੇ ਬਾਕੀ ਉਹ ਤੰਦਰੁਸਤ ਰਹਿਣ ਕਾਮਨਾ ਕਰਦੇ ਆ। ਤੇ ਉਹ ਕਹਿੰਦੇ ਬਹੱਤਰ ਘੰਟਿਆਂ ਬਾਅਦ ਅਸੀਂ ਕੋਈ ਦੱਸਾਂਗੇ, ਪਰ ਸੰਨੀ ਦਿਓਲ ਦੀ ਟੀਮ ਦੇ ਵੱਲੋਂ ਇਹ ਗੱਲ ਕਹੀ ਗਈ ਆ ਵੀ ਫਿਕਰ ਵਾਲੀ ਗੱਲ ਕੋਈ ਨਹੀਂ, ਸਾਰੇ ਅਰਦਾਸਾਂ ਕਰੋ ਜੀ।
ਤੇ ਕਿੰਨੇ ਸਾਲ ਦੇ ਹੋ ਜਾਣਾ ਜੀ ਉਹਨਾਂ ਨੇ? ਅੱਠ ਦਸੰਬਰ ਨੂੰ ਮੇਰਾ ਖਿਆਲ ਜਨਮ ਦਿਨ ਉਹਨਾਂ ਦਾ,
ਹਾਂਜੀ, ਮੇਰੇ ਬੜੇ ਮੇਰੇ ਚੇਤੇ ਦੇ ਵਿੱਚੋਂ ਖਿਸਕ ਗਏ ਜੀ, ਪਰ ਹਾਂ ਅੱਠ ਦਸੰਬਰ ਦੀ ਗੱਲ ਪਤਾ ਜੀ
ਮੇਰੇ ਖਿਆਲ ਨੱਬੇ ਸਾਲ ਦੇ ਹੋ ਜਾਣਾ ਜੀ ਉਹਨਾਂ ਨੇ।
ਸ਼ਾਇਦ। ਹਾਂਜੀ,
ਅੱਛਾ, ਤਰਨ ਤਾਰਨ ਦੀ ਜ਼ਿਮਨੀ ਚੋਣ ਦੀਆਂ ਕੋਈ ਖਬਰਾਂ?
ਹਾਂ ਬਿਲਕੁਲ ਜੀ, ਤਰਨ ਤਾਰਨ ਵਾਲੀ ਜ਼ਿਮਨੀ ਚੋਣ ਕੱਲ੍ਹ ਨੂੰ ਆ। ਪੰਦਰਾਂ ਉਮੀਦਵਾਰਾਂ ਦੀ ਕਿਸਮਤ VOTING ਮਸ਼ੀਨਾਂ ਦੇ ਵਿੱਚ ਕੈਦ ਹੋ ਜਾਣੀ ਹੈ ਕੱਲ੍ਹ ਨੂੰ। ਉਸ ਤੋਂ ਬਾਅਦ ਕੀ ਨਤੀਜੇ ਆਉਂਦੇ ਆ ਵਕਤ ਦੱਸੂਗਾ। ਤੇ ਕੱਲ੍ਹ ਸ਼ਾਮੀ ਛੇ ਵਜੇ ਤੱਕ ਵੋਟਾਂ ਪੈਣਗੀਆਂ ਤੇ ਜਿੰਨੀ ਫੀਸਦੀ ਹੋਈ ਵੀ ਇੰਨੇ ਪਰਸੈਂਟ ਵੋਟਾਂ ਪਈਆਂ, ਉਹ ਆਪਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਵੋਟਾਂ ਕਿਵੇਂ ਪਈਆਂ, ਸੁੱਖੀ ਸਾਂਦੀ ਪਈਆਂ ਜਾਂ ਕੋਈ ਧੌਲ ਧੱਫਾ ਹੋਇਆ, ਇਹਦੇ ਬਾਰੇ ਵੀ ਕੱਲ੍ਹ ਨੂੰ ਪਤਾ ਲੱਗੂਗਾ। ਪਰ ਸੌ ਦੇ ਕਰੀਬ ਜਿਹੜੇ ਬੂਥ ਆ ਉਹ ਸੰਵੇਦਨਸ਼ੀਲ ਦੱਸੇ ਗਏ ਆ। ਪੁਲਿਸ ਉੱਥੇ ਚੱਪੇ ਚੱਪੇ ਤੇ ਤੈਨਾਤ ਆ। ਪੰਦਰਾਂ ਉਮੀਦਵਾਰ ਮੁੱਖ ਤੌਰ ਦੇ ਉੱਤੇ ਮੁਕਾਬਲੇ ਦੇ ਵਿੱਚ ਆ ਤੇ ਕੱਲ੍ਹ ਨੂੰ ਵੋਟਾਂ ਪੈ ਜਾਣਗੀਆਂ ਜੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੈਂਪਸ ਦੇ ਵਿੱਚ ਜਿਹੜਾ ਵਿਦਿਆਰਥੀਆਂ ਦਾ ਇੱਕ ਮੁਜ਼ਾਹਰਾ ਹੋਣਾ ਸੀ, ਕਹਿੰਦੇ ਗੇਟ ਬੰਦ ਕਰ ਦਿੱਤੇ, ਲਾਠੀ ਚਾਰਜ ਹੋਇਆ ਤੇ ਸਾਰੀਆਂ ਜਿੰਨੀਆਂ ਵੀ ਕਿਸਾਨ ਯੂਨੀਅਨ ਸਨ ਉਹ ਵਿਦਿਆਰਥੀਆਂ ਦੇ ਨਾਲ ਆ ਗਈਆਂ ਨੇ। ਕੀ ਸਿਚੁਏਸ਼ਨ ਆ ਹੁਣ ਉੱਥੇ?
ਬਿਲਕੁਲ ਜੀ, ਬਿਲਕੁਲ ਸਿੰਘ ਸਾਹਿਬ, ਗੱਲ ਇਹ ਆ ਵੀ ਅੱਜ ਵਿਦਿਆਰਥੀਆਂ ਨੇ ਵੀ ਜਜ਼ਬੇ ਦੀ ਕਮੀ ਨਹੀਂ ਛੱਡੀ ਤੇ ਕਿਸਾਨਾਂ ਨੇ, ਆਮ ਲੋਕਾਂ ਨੇ, ਸਮਾਜ ਸੇਵੀਆਂ ਨੇ ਤੇ ਕਈ ਕਲਾਕਾਰਾਂ ਨੇ ਅੱਜ ਇਹਨਾਂ ਵਿਦਿਆਰਥੀਆਂ ਦੇ ਨਾਲ ਖੜ ਕੇ ਸਾਬਤ ਕੀਤਾ ਜੀ ਕਿ ਸਭ ਦੇ ਅੰਦਰ ਹੀ ਯੂਨੀਵਰਸਿਟੀ ਦੇ ਮੂਹਰੋਂ ਜੇਕਰ ਪੰਜਾਬ ਸ਼ਬਦ ਲਾਵਾਂਗੇ ਤਾਂ ਇਸ ਗੱਲ ਦੀ ਪੀੜ ਆ। ਸੈਨੇਟ ਦੀਆਂ ਚੋਣਾਂ ਕਿਉਂ ਨਹੀਂ ਹੁੰਦੀਆਂ ਤੇ ਭਾਈ ਉਹ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਵਾਲਾ ਪਹਿਲਾਂ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ ਗਿਆ? ਇਸ ਗੱਲ ਦੇ ਉੱਤੇ ਸਭ ਨੇ ਹੈਰਾਨੀ ਤੇ ਦੁੱਖ ਪ੍ਰਗਟਾਇਆ। ਅੱਜ ਤਾਂ ਚੰਡੀਗੜ੍ਹ ਦੇ ਵਿੱਚ ਆਪਾਂ ਤਾਂ ਇਹ ਗੱਲ ਕਹਿੰਦੇ ਸਿੰਘ ਸਾਹਿਬ ਵੀ ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦੇਣਾ ਚਾਹੀਦਾ, ਇੱਥੇ ਤਾਂ ਮੋਹਾਲੀ ਦੇ ਵਿੱਚ ਹਰਿਆਣੇ ਦੀ ਪੁਲਿਸ ਆ ਗਈ, ਉਹਨਾਂ ਨੇ ਇੱਥੇ ਆ ਕੇ ਨਾਕੇ ਲਾ ਲਏ, ਬਾਅਦ ਵਿੱਚ ਰੌਲਾ ਪੈ ਗਿਆ, ਫਿਰ ਪੁਲਿਸ ਨੂੰ ਉਰੇ ਪਰੇ ਕੀਤਾ ਗਿਆ। ਮੈਨੂੰ ਇਹ ਲੱਗਦਾ ਵੀ ਭਾਈ ਜਿਵੇਂ ਪੰਜਾਬੀਆਂ ਦੀ ਪਿੱਠ ਦੇ ਉੱਤੇ ਹਰਿਆਣੇ ਦੀ ਡਾਂਗ ਫਿਰੇ, ਉਹ ਸ਼ਾਇਦ ਕੋਈ ਇਹ ਚਾਹੁੰਦਾ ਹੋਵੇ। ਪਰ ਇਹ ਜੀ ਕਿ ਅੱਜ ਇਹ ਸਵਾਲ ਬਹੁਤ ਵੱਡਾ ਉੱਠਿਆ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਹਰਿਆਣੇ ਦੀ ਪੁਲਿਸ ਪੰਜਾਬ ਦੇ ਵਿੱਚ ਫਿਰਦੀ, ਮੋਹਾਲੀ ਦੇ ਵਿੱਚ ਫਿਰਦੀ ਆ। ਇੱਥੇ ਪੰਜਾਬ ਦੀ ਪੁਲਿਸ ਤੇ ਯਕੀਨ ਨਹੀਂ ਰਿਹਾ। ਪਰ ਉਸ ਤੋਂ ਅਗਲੀ ਗੱਲ ਇਹ ਜੀ ਕਿ ਅੱਜ ਧੱਕਾ ਮੁੱਕੀ ਵੀ ਹੋਈ ਆ, ਲਾਠੀ ਚਾਰਜ ਵੀ ਹੋਇਆ, ਕਿਸਾਨਾਂ ਨੂੰ ਮੋਹਾਲੀ ਦੇ ਵਿੱਚ ਹੀ ਰੋਕ ਲਿਆ ਗਿਆ ਤੇ ਅੱਗੇ ਨਹੀਂ ਵਧਣ ਦਿੱਤਾ ਗਿਆ, ਉੱਥੇ ਵੀ ਧੌਲ ਧੱਫਾ ਹੋਇਆ। ਫਿਰ ਯੂਨੀਵਰਸਿਟੀ ਦੇ ਵਿੱਚ ਵਿਦਿਆਰਥਣਾਂ ਦੇ ਨਾਲ ਵਿਦਿਆਰਥੀਆਂ ਦੇ ਨਾਲ ਪੁਲਿਸ ਦਾ ਧੌਲ ਧੱਫਾ ਹੋਇਆ। ਸੋ ਅੱਜ ਬਹੁਤ ਬਹਿਸਬਾਜ਼ੀ ਵੀ ਹੋਈ ਹੈ, ਪਰ ਇਹਦੇ ਵਿੱਚ ਬਹੁਤ ਵੱਡਾ ਸਮਰਥਨ ਮਿਲਿਆ ਜੀ।
ਹੂੰ ਹੂੰ ਪਰ ਹਾਲੇ ਜਿਹੜਾ ਨੋਟੀਫਿਕੇਸ਼ਨ ਸੀ ਉਹ ਵਾਪਸ ਨਹੀਂ ਲਿਆ।
ਨਹੀਂ ਜੀ, ਉਹਨਾਂ ਨੇ ਇਹ ਗੱਲ ਕਹਿਤੀ ਆ, ਜਿਹੜਾ ਕੇਂਦਰ ਦਾ ਸਿੱਖਿਆ ਮਹਿਕਮਾ ਉਹਨੇ ਨੋਟਿਸ ਜਾਰੀ ਕਰਤਾ ਸੀ ਪਿਛਲੇ ਦਿਨੀ ਕਿ ਜਿਹੜਾ ਸੈਨੇਟ ਤੇ ਸਿੰਡੀਕੇਟ ਬਰਕਰਾਰ ਰਹੂ, ਪਹਿਲਾਂ ਵਾਂਗ ਹੀ ਬਰਕਰਾਰ ਰਹੂ। ਹੁਣ ਜਿਹੜਾ ਅੱਜ ਦਾ ਪ੍ਰਦਰਸ਼ਨ ਸੀ, ਇਹਦਾ ਵਿਸ਼ਾ ਇਹ ਸੀਗਾ ਕਿ ਸੈਨੇਟ ਦੀਆਂ ਚੋਣਾਂ, ਇਕਾਨਵੇਂ ਮੈਂਬਰੀ ਸੈਨੇਟ ਦੀਆਂ ਚੋਣਾਂ ਦੀ ਤਰੀਕ ਕਿਉਂ ਨਹੀਂ ਐਲਾਨੀ ਜਾ ਰਹੀ? ਉਹ ਕਹਿੰਦੇ ਵੀ ਤਰੀਕ ਐਲਾਨੋ ਹੁਣ ਜੀ।
ਹੂੰ ਹੂੰ ਅੱਛਾ, ਰਾਜਾ ਵੜਿੰਗ ਤੋਂ ਨਾਰਾਜ਼ ਹੋਏ ਵਕੀਲ ਨੇ ਕੀ ਗੱਲਬਾਤ ਕੀਤੀ ਹੈ ਜੀ?
ਦੇਖੋ, ਵਕੀਲ ਸਾਹਿਬ ਦੇ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਜੀ। ਇਹ ਜਲੰਧਰ ਦੇ ਵਿੱਚੋਂ ਹੀ ਖਬਰ ਆਈ ਹੈ, ਜਲੰਧਰ ਦੀ ਖਬਰ ਹੈ ਜੀ।
ਤੇ ਇਹ ਰਾਜਾ ਵੜਿੰਗ ਦੀਆਂ ਗੱਲਾਂ ਤੋਂ, ਰਾਜਾ ਵੜਿੰਗ ਦੇ ਬਿਆਨਾਂ ਤੋਂ ਤੇ ਵਕੀਲ ਸਾਹਿਬ ਨਾਰਾਜ਼ ਆ ਤੇ ਉਹਨਾਂ ਨੇ ਫਿਰ ਅੱਜ ਟਾਟਾ ਬਾਏ ਬਾਏ ਕਹਿਤੀ ਹੈ ਜੀ ਪਾਰਟੀ ਨੂੰ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਨੂੰ ਬੜਾ ਦੁੱਖ ਆ ਵੀ ਸਾਡੀ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਆਹ ਗੱਲਾਂ ਕੀਤੀਆਂ ਜਾ ਰਹੀਆਂ, ਜਿਹੜੀਆਂ ਗੱਲਾਂ ਉਹ ਕਹਿੰਦੇ ਜੀ ਸ਼ੋਭਦੀਆਂ ਨਹੀਂ, ਤੇ ਰਾਜਾ ਵੜਿੰਗ ਉਹ ਕਹਿੰਦੇ ਜੀ ਪ੍ਰਧਾਨਗੀ ਦੇ ਕਾਬਿਲ ਨਹੀਂ, ਇਸ ਕਰਕੇ ਮੈਂ ਇਹਨਾਂ ਵਰਗੇ ਬੰਦਿਆਂ ਦੀ ਅਗਵਾਈ ਦੇ ਵਿੱਚ ਕੰਮ ਨਹੀਂ ਕਰ ਸਕਦਾ। ਸੋ ਅੱਜ ਇਹਨਾਂ ਦਾ ਨਾਂ ਹੈਗਾ ਜੀ ਵਕੀਲ ਸਾਹਿਬ ਦਾ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ। ਇਹਨਾਂ ਦੇ ਕੋਲ ਜੀ district Congress president legal human right and R T I department ਦਾ ਇਹ ਕੰਮ ਕਾਜ ਵੇਂਹਦੇ ਸੀਗੇ। ਇਹਨਾਂ ਦੇ ਵੱਲੋਂ ਕਾਂਗਰਸ ਨੂੰ ਅੱਜ ਅਲਵਿਦਾ ਕਹਿ ਦਿੱਤੇ ਗਏ ਹੈ।
ਅੱਛਾ, ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸੁਣਵਾਈ ਹੋਣੀ ਸੀ ਸੁਪਰੀਮ ਕੋਰਟ ਦੇ ਵਿੱਚ, ਉਹਦਾ ਕੀ ਬਣਿਆ ਜੀ?
ਉਹਦੀ ਟਲ ਗਈ। ਅਸਲ ਵਿੱਚ ਅੱਜ ਅਦਾਲਤ ਨੇ ਇਸ ਸੁਣਵਾਈ ਨੂੰ ਰੱਦ ਕਰਤਾ। ਉਹਦਾ ਕਾਰਨ ਹੀ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਕਿਹਾ ਕਿ ਅਸੀਂ ਇਵੇਂ ਨਹੀਂ ਕਰ ਸਕਦੇ, ਤੁਸੀਂ ਜਿਹੜੀ ਐਨ ਐਸ ਏ ਰੱਦ ਕਰਨੀ ਜਾਂ ਹੋਰ ਕਿਸੇ ਵੀ ਮਸਲੇ ਦੇ ਉੱਤੇ ਗੱਲ ਕਰਨੀ ਹੈ, ਪਹਿਲਾਂ ਜਾਓ ਜੀ ਤੁਸੀਂ ਹਾਈ ਕੋਰਟ। ਹਾਈ ਕੋਰਟ ਨੂੰ ਆਦੇਸ਼ ਜਾਰੀ ਕਰ ਦਿੱਤਾ ਵੀ ਛੇ ਹਫ਼ਤੇ ਦੇ ਵਿੱਚ ਵਿੱਚ ਇਸ ਮੁਤੱਲਕ ਰਿਪੋਰਟ ਪੂਰੀ ਕੀਤੀ ਜਾਵੇ ਤੇ ਜੇਕਰ ਉੱਥੇ ਕੋਈ ਹਾਂ ਨਾ ਦਾ ਨਤੀਜਾ ਆਉਂਦਾ ਫਿਰ ਸੁਪਰੀਮ ਕੋਰਟ ਆ ਸਕਦੇ ਆ, ਹਾਈ ਕੋਰਟ ਨੂੰ ਛੱਡ ਕੇ ਸਿੱਧੇ ਸੁਪਰੀਮ ਕੋਰਟ ਨਹੀਂ।
ਕਬੱਡੀ ਪਲੇਅਰ ਸੀ ਜਿਹੜਾ, ਉਹਦੇ ਕੇਸ ਦੇ ਵਿੱਚ, ਉਹਦੇ ਕਤਲ ਦੇ ਵਿੱਚ ਕੋਈ ਗ੍ਰਿਫਤਾਰੀਆਂ ਹੋਈਆਂ?
ਬਿਲਕੁਲ ਜੀ, ਚਾਰ ਜਣਿਆਂ ਦੀਆਂ। ਇਹਦੇ ਵਿੱਚ ਜਿਹੜੇ ਪਨਾਹ ਦੇਣ ਵਾਲੇ ਆ ਤੇ ਗੋਲੀ ਮਾਰਨ ਵਾਲੇ, ਇਹ ਦੋਨਾਂ ਜਿਹੜੀਆਂ ਉਹ ਧਿਰਾਂ ਨੂੰ ਲੈ ਕੇ ਤੇ ਇਹ ਚਾਰ ਜਣਿਆਂ ਦੀ ਗ੍ਰਿਫਤਾਰੀ ਹੋਈ ਆ। ਲੁਧਿਆਣਾ ਦੀ ਖਬਰ ਆਪਾਂ red fm ਦੇ ਉੱਤੇ ਪਿਛਲੇ ਦਿਨੀ ਸਾਂਝੀ ਕੀਤੀ ਸੀ। ਗੁਰਵਿੰਦਰ ਸਿੰਘ ਨਾਂ ਦਾ ਕਬੱਡੀ ਖਿਡਾਰੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਤੇ ਉਹ ਜੀ ਉੱਥੇ ਨਗਰ ਕੀਰਤਨ ਦੀ ਤਿਆਰੀ ਦੇ ਵਿੱਚ ਲੱਗਾ ਸੀਗਾ, ਉਦੋਂ ਇਹਦੇ ਗੋਲੀਆਂ ਮਾਰ ਗਏ ਸੀਗੇ ਤੇ ਉਸ ਤੋਂ ਬਾਅਦ ਲੋਕਾਂ ਨੇ ਤੇ ਪਰਿਵਾਰਕ ਮੈਂਬਰਾਂ ਨੇ ਸੜਕ ਦੇ ਉੱਤੇ ਬੋਡੀ ਰੱਖ ਕੇ ਤੇ ਕਾਤਲਾਂ ਨੂੰ ਫੜਨ ਦੀ ਮੰਗ ਵੀ ਕੀਤੀ ਸੀ। ਫਿਰ ਚਲੋ ਸੰਸਕਾਰ ਤਾਂ ਹੋ ਗਿਆ ਸੀ, ਪਰ ਚਾਰ ਜਣੇ ਇਸ ਮਸਲੇ 'ਚ ਗ੍ਰਿਫਤਾਰ ਕੀਤੇ ਆ। ਪੁਲਿਸ ਕਹਿੰਦੀ ਵੀ ਹੋਰ ਵੀ ਖੁਲਾਸੇ ਕਰਾਵਾਂਗੇ।
ਤੇ ਬਾਕੀ ਜਿਹੜਾ ਟਰੱਕ ਨਾਲ ਦੋ ਲੜਕੀਆਂ ਮਾਰੀਆਂ ਗਈਆਂ, ਇਹ ਐਕਸੀਡੈਂਟ ਹੋਇਆ ਜਾਂ ਕਿ ਕਤਲ ਹੈ?
ਇਹ ਕਤਲ ਆ ਜੀ ਥਿੰਦ ਸਾਹਿਬ, ਇਹ ਤਾਂ ਬਦਮਾਸ਼ੀ ਆ, ਗੁੰਡਾਗਰਦੀ ਆ ਸ਼ਰੇਆਮ। ਇਹੋ ਜਿਹੇ ਬੰਦੇ ਨੂੰ ਤਾਂ ਪੁੱਠਾ ਟੰਗਣਾ ਚਾਹੀਦਾ ਜਿਹਨੇ ਬੇਕਸੂਰਾਂ ਦੀ ਜਾਨ ਲਈ ਆ। ਇਹ ਪਠਾਨਕੋਟ ਦੇ ਵੱਲੋਂ ਖਬਰ ਆਈ ਆ। ਇੱਥੇ ਪਤਾ ਲੱਗਾ ਜੀ ਕੋਈ ਪਿੰਡ ਦੇ ਵਿੱਚ ਹੀ ਜਾਂ ਗਲੀ ਗੁਆਂਢ ਦੇ ਵਿੱਚ ਰੌਲਾ ਚੱਲਦਾ ਕਿਸੇ ਵੀ ਤਰ੍ਹਾਂ ਦਾ, ਪਰ ਉੱਥੇ ਜਦੋਂ ਇਹ ਕੁੜੀਆਂ ਜਿਹੜੀਆਂ ਭੈਣਾਂ ਇਹ ਥਾਣੇ ਦੇ ਵੱਲ ਜਾਂਦੀਆਂ ਸੀ ਸ਼ਿਕਾਇਤ ਦੇਣ ਦੇ ਲਈ, ਤਾਂ ਜਿਹੜੇ ਬੰਦੇ ਨਾਲ ਰੌਲਾ ਉਹ ਟਰੱਕ ਲਿਆਇਆ ਪੁੱਠੇ ਪਾਸੇ ਤੇ ਉਹਨੇ ਕੁੜੀਆਂ ਦੇ ਉੱਤੇ ਚੜ੍ਹਾਤਾ ਤੇ ਉਹ ਕੁੜੀਆਂ ਦੀ ਮੌਤ ਹੋ ਗਈ ਆ ਤੇ ਪੁਲਿਸ ਨੇ ਬੰਦਾ ਫੜ ਲਿਆ ਜੀ।
ਹੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਹਾਂ ਸਿੰਘ ਸਾਹਿਬ, ਪੰਜਾਬ ਦਾ ਮੌਸਮ ਠੀਕ ਹੈ ਜੀ, ਹੁਣ ਠੰਡਾ ਥੋੜ੍ਹਾ ਜਿਹਾ ਹੋਰ ਹੋ ਗਿਆ। ਜਿਸ ਦਿਨ ਦਾ ਪੰਜਾਬ ਦੇ ਵਿੱਚ ਮੀਂਹ ਪਿਆ ਨਾ, ਉਸ ਦਿਨ ਤੋਂ ਪੰਜਾਬ ਦਾ ਮੌਸਮ ਥੋੜ੍ਹਾ ਜਿਹਾ ਹੋਰ ਬਦਲ ਗਿਆ। ਕੱਲ੍ਹ ਮੈਂ ਇੱਕ ਵਿਆਹ ਗਿਆ ਸੀਗਾ ਜੀ ਤੇ ਰਾਤ ਦਾ ਵਿਆਹ ਸੀਗਾ ਤੇ ਠੰਡ ਚੜ੍ਹਦੀ ਸੀ, ਤੇ ਦੂਜੀ ਗੱਲ ਹੈ ਵੀ ਦਿਨ ਦੇ ਵੇਲੇ ਵੀ ਮੌਸਮ ਬਦਲਿਆ ਤੇ ਫਰੀਦਕੋਟ ਖੇਤਰ ਸਭ ਤੋਂ ਵੱਧ ਠੰਡਾ ਇਸ ਵੇਲੇ ਪੂਰੇ ਪੰਜਾਬ ਦੇ ਵਿੱਚੋਂ ਇਹ ਦੱਸਿਆ ਗਿਆ। ਉਸ ਤੋਂ ਅਗਲੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਆਉਂਦੇ ਬਹੱਤਰ ਘੰਟੇ 'ਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ ਗੀ। ਹੁਣ ਜਿਹੜੀ ਠੰਡ ਆ ਰਾਤ ਨੂੰ ਕੰਬਲ ਵਾਲੀ ਆ, ਤੇ ਜੇ ਮੰਨ ਲਓ ਕਣੀਆਂ ਚਾਰ ਛਿੱਟਾਂ ਹੋਰ ਪੈ ਗਈਆਂ ਤਾਂ ਫਿਰ ਰਜਾਈ ਵਾਲੀ ਬਣ ਜਾਣੀ ਆ। ਪਰ ਪੰਜਾਬ ਦੇ ਵਿੱਚ ਮੌਸਮ ਅੱਜ ਧੁੱਪ ਸੀਗੀ ਤੇ ਮੌਸਮ ਸੁਖਹਿਰਾ ਜੀ।
ਟਹਿਣਾ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਦੋ ਵਿਦਿਆਰਥੀ ਬੱਬੂ ਮਾਨ ਤੇ ਸਤਿੰਦਰ ਸਰਤਾਜ ਜਿਹੜੇ ਨੇ, ਉਹ ਬੜੇ ਪਾਪੂਲਰ ਨੇ ਪਬਲਿਕ ਦੇ ਵਿੱਚ, ਉਹਨਾਂ ਦੀ ਹਾਜ਼ਰੀ ਹੈ ਉੱਥੇ?
ਬਿਲਕੁਲ ਹੈਗੀ ਜੀ। ਅੱਜ ਸਰਤਾਜ ਵੀ ਸੀ ਉੱਥੇ ਜੀ, ਬੱਬੂ ਮਾਨ ਪਿਛਲੇ ਦਿਨੀ ਜਾ ਕੇ ਆਇਆ ਜੀ, ਦੋ ਤਿੰਨ ਵਾਰੀ ਬੱਬੂ ਮਾਨ ਹੋਰੀ ਜਾ ਕੇ ਆਏ ਆ, ਅਮਿਤੋਜ ਮਾਨ ਹੋਰੀ ਜਾ ਕੇ ਆਏ ਆ। ਸੋ ਜਿਹੜੇ ਕਲਾਕਾਰਾਂ ਨੇ ਭਰਵੀਂ ਹਾਜ਼ਰੀ ਲਵਾਈ ਹੈ ਜੀ। ਮੈਨੂੰ ਇਸ ਗੱਲ ਦੀ ਬੜੀ ਤਸੱਲੀ ਆ, ਭਾਵੇਂ ਕਿਸਾਨ ਅੰਦੋਲਨ ਹੋਵੇ, ਭਾਵੇਂ ਕੋਈ ਪਾਣੀ ਦਾ ਮੁੱਦਾ ਹੋਵੇ, ਭਾਵੇਂ ਕੋਈ ਹੋਰ ਕਿਸੇ ਨਾਲ ਅਨਿਆਂ ਹੁੰਦਾ ਹੋਵੇ, ਭਾਵੇਂ ਹੜ੍ਹਾਂ ਵਾਲਾ ਮਸਲਾ ਹੋਵੇ, ਭਾਵੇਂ ਯੂਨੀਵਰਸਿਟੀ ਵਾਲਾ ਹੋਵੇ, ਕੁਝ ਕੁ ਕਲਾਕਾਰ ਆ ਜਿਹੜੇ ਉਹ ਨਿੱਠ ਕੇ ਆਉਂਦੇ ਸਾਹਮਣੇ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਤੇ ਜਿਹੜੇ ਆਉਂਦੇ ਧੰਨਵਾਦ ਕਰਨਾ ਬਣਦਾ ਜੀ।
ਬਿਲਕੁਲ, thank you, ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ, ਮਿਹਰਬਾਨੀ।